ਆਲ ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਕਿ 47ਵਾਂ ਹੈ ਔਰ ਜਿਹਦੇ ਵਿੱਚ ਪੂਰੇ ਦੇਸ਼ ਤੋਂ ਬਹੁਤ ਨਾਮਵਰ ਟੀਮਾਂ ਜਿਹੜੀਆਂ ਨੇ ਉਹ ਪਾਰਟੀਸਪੇਟ ਕਰਦੀਆਂ ਨੇ। ਪਿਛਲੇ 47 ਸਾਲਾਂ ਤੋਂ ਇਹ ਟੂਰਨਾਮੈਂਟ ਜਿਹੜਾ ਇੱਕ ਵਿਲੱਖਣ ਟੂਰਨਾਮੈਂਟ ਪੂਰੇ ਦੇਸ਼ ਦੇ ਵਿੱਚ ਇਕੱਲਾ ਨਾਭੇ ਦੀ ਧਰਤੀ ਤੇ ਹੁੰਦਾ ਜੀ। ਔਰ ਜੀਐਸ ਬੈਂਸ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ, ਸਾਰੀ ਟੀਮ ਜਿਹੜੀ ਹੈ ਉਹ ਕੰਮ ਕਰਦੀ ਹੈ ਔਰ ਇਹਦੇ ਵਿੱਚ ਖਿਡਾਰੀ ਜਿਹੜੇ ਨੇ, ਨਾਮਵਰ ਖਿਡਾਰੀ ਜਿਹੜੇ ਪਾਰਟੀਸਪੇਟ ਕਰਦੇ ਆ। ਜਿਹੜੀ ਮੋਨੀਟਰਿੰਗ ਕਰਨ ਵਾਸਤੇ ਟੀਮ ਹੈ, ਅੰਪਾਇਰ ਹੋ ਗਏ, ਜਿਹੜੀ ਬਾਕੀ ਸਾਰਾ ਮੈਚ ਦਾ ਨਿਰੀਖਣ ਕਰਦੇ ਆ, ਉਹ ਸਾਰੀ ਜਿਹੜੀ ਹੈ ਟੀਮ ਜਿਹੜੀ ਓਲੰਪਿਕ ਦਾ ਜਿਹੜਾ ਪੈਨਲ ਬਣਿਆ ਉਹਦੇ ਵਿੱਚੋਂ ਚੁਣ ਕੇ ਆਉਂਦੀ ਹੈ। ਸੋ ਬਹੁਤ ਹੀ ਟਫ ਮੁਕਾਬਲੇ ਹੁੰਦੇ ਆ, ਬੱਚੇ ਬਹੁਤ ਅੱਛਾ ਪ੍ਰਦਰਸ਼ਨ ਕਰਦੇ ਆ, ਬਹੁਤ ਅੱਛਾ ਭਵਿੱਖ ਹੈ। ਮੈਂ ਮੁਬਾਰਕਬਾਦ ਦਿੰਦਾ ਸਾਰੀ ਸਮੁੱਚੀ ਕਮੇਟੀ ਨੂੰ ਕਿ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਹਰੇਕ ਸਾਲ ਕਰਦੇ ਨੇ। ਔਰ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀ ਜਿਹੜਾ ਕਿ ਪਹਿਲਾ ਇਨਾਮ 1 ਲੱਖ ਰੁਪਏ ਦਾ, ਉਹ ਇਸ ਵਾਰ ਦਾਸ ਵੱਲੋਂ ਜਿਹੜਾ ਜੀ ਜਿਹੜੀ ਟੀਮ ਜੇਤੂ ਹੋਊਗੀ ਉਹਨੂੰ ਦਿੱਤਾ ਜਾਣਾ ਜੀ। ਸੋ ਜਿੱਦਣ ਇਹ ਫਾਈਨਲ ਮੁਕਾਬਲਾ ਹੋਊਗਾ 22 ਤਰੀਕ ਨੂੰ, 1 ਲੱਖ ਰੁਪਏ ਦਾ ਚੈੱਕ ਮੈਂ ਆਪਣੀ ਤਨਖਾਹ ਦੇ ਵਿੱਚੋਂ ਵਿੱਚ ਜਿਹੜੀ ਜੇਤੂ ਟੀਮ ਆ ਉਹਨੂੰ ਦੇਵਾਂਗਾ।